ਸਤਿ ਸ਼੍ਰੀ ਅਕਾਲ ਜੀ, ਮੈਂ Gurmehar boutique ਤੋਂ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜੋ ਅੱਜ ਆਪਣੀ ਦੂਜੀ ਵੀਡੀਓ ਆਪਾਂ ਪਾਉਣ ਲੱਗੇ ਹਾਂ, ਉਹ ਪਾਉਣ ਲੱਗੇ ਹਾਂ ਜੀ courtrise ਦੇ 500 ਵਾਲੇ ਸੂਟਾਂ ਦੀ। ਪਹਿਲਾਂ ਵੀ ਆਪਣੇ ਇਹ ਸੋਲਡ ਹੋ ਗਏ ਸੀਗੇ ਸਾਰੇ ਸੂਟ ਦੋ ਵਾਰ, ਇੱਕ ਵਾਰ ਤਾਂ ਵੀਡੀਓ ਵੀ ਨਹੀਂ ਬਣਾਈ ਗਈ ਹੈਗੀ। ਇਸ ਲਈ ਕੁਝ ਥੋੜ੍ਹੀ ਜਿਹੀ ਕੁਆਂਟੀਟੀ 'ਚ ਆਪਾਂ ਨੂੰ ਇਹ ਸੂਟ ਪਸੰਦ ਆਏ ਸੀਗੇ, ਜੋ ਕਲਰ ਉਹ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਤੇ ਤੁਹਾਨੂੰ ਦਿਖਾ ਰਹੀ ਹਾਂ। ਇਹ ਸੂਟ ਰਹੂਗਾ ਜੀ 500 ਦਾ, courtrise ਦਾ ਸੂਟ, ਸ਼ਰਟ courtrise ਦੀ, ਇਹਦੇ ਨਾਲ ਬਾਟਮ ਹੈ ਜੀ। ਜੋ ਥੋੜ੍ਹੀ ਜਿਹੀ ਕੁਆਂਟੀਟੀ 'ਚ ਹੀ ਹੈਗੇ ਨੇਗੇ ਆਪਣੇ ਕੋਲੇ ਆਪਾਂ, ਤੇ ਜੋ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਨਾਲ ਨਾਲ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੇ ਦੋ ਵਾਰ ਆਪਾਂ ਇਹ ਸੂਟ, ਪਹਿਲਾਂ ਇੱਕ ਵਾਰ ਵੀਡੀਓ ਪਾਈ ਸੀ, ਦੋ ਵਾਰ ਵਿੱਚੋਂ ਦੀ ਆਪਣੇ ਇੱਦਾਂ ਹੀ ਸੋਲਡ ਹੋ ਗਏ ਸੀਗੇ ਤੇ ਆਪਾਂ ਅੱਜ ਫੇਰ ਰੀਸਟਾਕ ਕੀਤੇ ਸੀਗੇ ਇਹ ਸੂਟ। ਬਹੁਤ ਹੀ ਸੋਹਣੇ ਸੂਟ ਨੇ ਜੀ, ਸਰਦੀ 'ਚ ਪਾਉਣ ਵਾਸਤੇ ਬਹੁਤ ਵਧੀਆ ਗਰਮ ਸੂਟ ਤੇ ਪ੍ਰਾਈਜ਼ ਬਿਲਕੁਲ ਘੱਟ, ਹੈਰਾਨ ਕਰ ਦੇਣ ਵਾਲਾ ਹੈਗਾ। ਬਹੁਤ ਜ਼ਿਆਦਾ ਘੱਟ ਪ੍ਰਾਈਸ ਹੈ ਜੀ ਇਹਨਾਂ ਦਾ, 500 ਰੁਪਇਆ। 500 ਰੁਪਇਆ ਪ੍ਰਾਈਜ਼ ਰਹੂਗਾ, ਸ਼ਿਪਿੰਗ ਐਕਸਟਰਾ ਰਹੂਗੀ। ਤੇ ਇਹ ਰਹੂਗਾ ਜੀ ਕਰੀਮ ਵਾਈਟ, ਵਾਈਟ ਕਰੀਮ ਜਿਹਾ ਹੈਗਾ, ਉਹਦੇ ਨਾਲ ਰਹੂਗਾ ਜੀ। ਤੇ ਇਹ ਬਲੈਕ ਦਾ ਗੋਲਡਨ ਨਾਲ, ਸਕਿਨ ਨਾਲ ਰਹੂਗਾ ਜੀ ਬਲੈਕ ਦਾ ਐਦਾਂ। ਬਹੁਤ ਸੋਹਣੇ ਸੂਟ ਨੇ ਜੀ ਇਹ। ਇਹ ਪਿੰਕ ਦਾ ਐਦਾਂ ਬਲੈਕ ਨਾਲ, ਪਿੰਕ ਪੀਚ ਜਿਹਾ ਹੈਗਾ, ਇਹਦਾ ਬਲੈਕ ਨਾਲ। ਤੇ ਇਹ ਆਪਾਂ ਡਬਲ ਲੈ ਕੇ ਆਏ, ਇਹ ਪਹਿਲਾਂ ਵੀ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੀ ਭੈਣਾਂ ਵੱਲੋਂ। ਇਹ ਪੈਰਟ ਤੇ ਗ੍ਰੀਨ, ਬੋਟਲ ਗ੍ਰੀਨ ਦਾ ਹੈਗਾ, ਬੋਟਲ ਗ੍ਰੀਨ ਬਾਟਮ ਇਹਦੇ ਨਾਲ। ਤੇ ਇਹ ਵਾਲਾ ਵਾਈਨ ਸ਼ੇਡ ਹੈਗੀ, ਵਾਈਨ ਸ਼ੇਡ ਬਾਟਮ ਰਹੂਗੀ ਇਹਦੇ ਨਾਲ ਜੀ। ਤੇ ਇਹ ਬਲੈਕ ਬਾਟਮ ਨਾਲ ਰਹੂਗਾ ਜੀ, ਇਹ ਬਲੈਕ ਬਾਟਮ ਨਾਲ ਰਹੂਗਾ। ਤੇ ਜੋ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ, 500 ਰੁਪਏ। ਤੇ 100 ਰੁਪੀਜ਼ ਐਕਸਟਰਾ ਚਾਰਜਸ ਰਹਿਣਗੇ ਜੋ ਸ਼ਿਪਿੰਗ ਤੁਸੀਂ ਭੈਣਾਂ ਮੰਗਵਾਓਗੀਆਂ। ਨਾਲ ਨਾਲ 600 ਰੁਪਇਆ ਕਰਕੇ ਤੁਸੀਂ ਨਾਲ ਦੀ ਨਾਲ ਆਪਣਾ ਆਰਡਰ ਬੁੱਕ ਕਰ ਸਕਦੇ ਹੋ। Thank you ਜੀ।